ਬੇਬੇ ਦਾ ਸ਼ਕੀਨ ਪੁੱਤ ਨੀ, ਜੱਟ ਦਾ ਪਰਾਂ ਦਾ ਤੇਰੀ ਲੰਬੀ ਗੁੱਤ 'ਚ ਗੱਭਰੂ ਵੀ ਰੱਖਦਾ ਖੜਾ ਕੇ ਮੁੱਛ ਨੀ। ਹੋਏ ਪਿੰਡ ਰਾਜਿਆਂ ਵਾਂਗੂ ਰਹਿੰਦੇ ਜੱਟ ਨੀ, ਰਾਣੀ ਬਣਨਾ ਤਾਂ ਕਰ ਲੈ ਸਲਾਹ ਜੱਟੀਏ। ਪਿੰਡ ਰਾਜਿਆਂ ਦੇ ਵਾਂਗੂ।
ਕਿਹੜੇ ਕਿਹੜੇ ਖਾਣੇ ਭਾਜੀ? ਜੋ ਆਵੇ ਰਾਜੀ ਜਾਵੇ।
ਹਾਂ, ਸਾਰਾ ਕੁਝ ਆਵੇ ਤੇ ਬਹਿ ਜਾਂਦਾ ਵਾ, ਵਿਖਾ ਦਈਏ ਨਾ ਕਿ ਸਾਰਿਆਂ ਨੂੰ ਪਾਉਂਦੇ ਆ।
ਹੁਣ ਮੈਂ ਖਾਣ ਮੈਂ ਫੇਰ ਸਟੋਰੀ ਪਾ ਦੇਣੀ।
ਚੱਲਾ।
ਅੱਛਾ, ਤੂੰ ਕਹਿਣਾ ਚਾਹੁੰਦੀ ਤੁਹਾਡਾ ਸ਼ੀਸ਼ਾ ਨਾ ਤੋੜ ਦਿਆ ਸੀ ਇਨਡਾਇਰੈਕਟਲੀ ਵੇ ਚ, ਐਂ ਕਹਿੰਦੀ ਨਾ ਭਾਜੀ ਇਹ ਇਹ।
ਹਨਾ, ਤੇ ਨਵਾਂ ਨਵਾਂ ਵਿਆਹ ਸੀ, ਰਵਿੰਦਰ ਵਿਚਾਰਾ ਡਰ ਗਿਆ ਵੀ ਤੇਰੀ ਭਾਬੀ ਬੋਲੂਗੀ ਹੈ।
ਨਾ ਸਮਝੀ ਨਾ ਸਨੈਪ।
ਤੇ ਹੁਣ ਮੰਨਿਆ ਕਿ ਨਹੀਂ?
ਸਨੈਪ ਫਸਟ ਗੱਲ ਰਹਿ ਆਪਣੇ ਦੋਵਾਂ ਚ।
ਆਹੋ, ਦੋਵਾਂ ਚ ਹੀ ਰਵੇ।
ਰੁਪਈਏ ਦਸ ਰੁਪਈਏ ਦੇ ਦੇਣਾ, ਗੱਲ ਇੱਥੇ ਰਹਿ ਜੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ? ਮੈਂ ਤੇ ਸਨੋਵਰ ਚੱਲੇ ਡਿਸਪੋਜ਼ਲ ਮੋੜਨ ਭਾਈ ਵਾਪਸ। ਜਿਹੜਾ ਕੋਈ ਪਾਣੀ ਪੂਣੀ ਜਾਂ ਥੋੜਾ ਬਹੁਤਾ ਸੌਦਾ ਵਧਿਆ ਉਹ ਮੋੜਨਾ ਹਲੇ, ਸੌਦਾ ਤਾਂ ਲੱਦਣਾ ਹਲੇ, ਤੇ ਹਲੇ ਤਾਂ ਡਿਸਪੋਜ਼ਲ ਹੀ ਇਕੱਲਾ ਮੋੜਨ ਚੱਲੇ। ਤੇ ਆਪਣੇ ਵਿਆਹ ਦੂਜਾ ਕੁੜੀ ਨੂੰ ਤੋਰਨ ਵਾਲਾ ਜਿਹੜਾ ਪ੍ਰਾਹੁਣੇ ਦੀ ਰੋਟੀ ਕੀਤੀ ਸੀ, ਉਹਦਾ ਵਲੌਗ ਆ ਗਿਆ ਵਾ ਤੇ ਉਹ ਵਲੌਗ ਪਾਇਆ ਹੋਇਆ ਤੇ ਬਈ ਬਣੇ ਸਾਰੇ ਜਣੇ ਜਰੂਰ ਵੇਖਿਓ ਇੱਕ ਵਾਰੀ। ਹੈਂ, ਜਿਹੜੇ ਦੇਸ਼ ਚ ਐਂਬੂਲੈਂਸ ਨੂੰ ਰਾਹ ਨਹੀਂ ਮਿਲਦਾ ਤੇ ਉੱਥੇ ਹੋਰ ਕੀ ਬਣੇਗਾ?
ਮੈਨੂੰ ਸਮਝ ਲੱਗ ਰਾਹ ਹੈ ਕਿ ਮੋਗਾ।
ਮਰਜ਼ੀ ਨਹੀਂ ਧੱਕੀ ਫਿਰਦਾ ਜਿਹੜਾ ਜਿਹਦਾ ਜੀ ਕਰਦਾ।
ਮੋਗਾ ਦਿੱਲੀ ਬਣਾਈ ਪਈ ਇਹਨਾਂ ਨੇ।
ਉਹੀ ਤਾਂ ਗੱਲ ਲੈ, ਉਹ ਤੇ ਫੇਰ ਰੌਂਗ ਸਾਈਡ ਹੀ ਅੱਖ ਹੋਣੀ ਲੈ ਉਹ ਜਾਂਦੇ ਈ।
ਚੋਰ ਵਿਆਹ ਅੱਗ ਕਨੈਕਟਰ ਵੇਲੋ ਰਾਹ ਆਉਂਦੇ ਆਉਂਦੇ ਆਉਂਦੇ।
ਆਹ ਵੇਖ
ਪਹਿਲਾਂ ਗਾਂਹ ਤੇ ਲੰਘ ਲੈ, ਚੋਰ ਵਿਆਹ ਬਣਾਏ ਇਹਨਾਂ ਨੇ ਇੱਥੇ।
ਬੇਬੇ ਦਾ ਸ਼ਕੀਨ ਪੁੱਤ ਨੀ, ਜੱਟ ਦਾ ਪਰਾਂ ਦਾ ਤੇਰੀ ਲੰਬੀ ਗੁੱਤ 'ਚ ਗੱਭਰੂ ਵੀ ਰੱਖਦਾ ਖੜਾ ਕੇ ਮੁੱਛ ਨੀ। ਹੋ ਆਪਾਂ ਹਣ ਨੂੰ ਹਣ ਜਮਾ ਟੱਕਰੇ, ਓਏ ਆਪਾਂ ਹਣ ਨੂੰ ਹਣ ਜਮਾ ਟੱਕਰੇ। ਸੋਚ ਸੋਬਰ ਤੇ ਅੜਬ ਸੁਭਾਅ ਜੱਟੀਏ। ਪਿੰਡ ਰਾਜਿਆਂ ਵਾਂਗੂ ਰਹਿੰਦੇ ਜੱਟ ਨੀ, ਰਾਣੀ ਬਣਨਾ ਤਾਂ ਕਰ ਲੈ ਸਲਾਹ ਜੱਟੀਏ। ਪਿੰਡ ਰਾਜਿਆਂ ਦੇ ਵਾਂਗੂ ਰਹਿੰਦੇ ਜੱਟ ਨੀ, ਤੂੰ ਰਾਣੀ ਬਣਨਾ ਤਾਂ ਕਰ ਲੈ ਸਲਾਹ
ਆਹੋ, ਤੇ ਅੱਜ ਤਾਂ ਇਦਾਂ ਦਾ ਨਿਆਣੇ ਨੇ ਲਾਤਾ ਇਹਨੇ। ਤੇ ਵਾਂਗੂ ਜਿਹੜਾ ਦਸਾਂ ਮਿੰਟਾਂ ਦਾ ਰਾਹ ਆ।
ਪਾਸੇ ਵਾਲੀ ਆਵਾਜ਼ ਇਗਨੋਰ ਕਰਨਾ ਫੀਲ ਕਰੋ। ਹਾਂਜੀ।
ਖਾਣੇ ਆ, ਹੋਰ ਤੂੰ ਕੋਈ ਨਹੀਂਗਾ।
ਜੀ ਕੀ ਮੋਢੇ ਤੇ ਲੈ ਕੇ ਆਣਾ ਮੈਂ ਪਾ ਰਿਹਾ ਤੇ ਗਾਲਾਂ ਕੁੜੀ ਵਾਸਤੇ ਵੀ ਆਪਾਂ ਮਾਰ ਲੈਣਾ।
ਨਵੀਂ ਵਿਆਹੀ ਆਈ ਨਾ।
ਅੱਛਾ।
ਆਹੀ ਟੇਬਲ ਸੀ।
ਅੱਛਾ।
ਤੇ ਅਹ, ਸਾਡਾ ਰਵਿੰਦਰ ਨਾ ਪਤਾ ਨਹੀਂ ਸੀ ਕੱਚ ਦੇ ਟੇਬਲ ਦੇ ਉੱਤੇ ਲੱਤਾਂ ਰੱਖ ਕੇ ਟੀਵੀ ਵੇਂਦਾ ਵੇਂਦਾ ਨਾ, ਉਹ ਕਹਿੰਦਾ, ਭਾਬੀ ਮੈਂ ਤਾਂ ਵੈਸੇ ਹੀ ਲੱਤਾਂ ਰੱਖਿਆ ਸੀ, ਸ਼ੀਸ਼ਾ ਟੁੱਟ ਗਿਆ।
ਅੱਛਾ। ਠੀਕ ਆ। ਅੱਛਾ। ਉਹ ਅੱਛਾ ਅੱਛਾ, ਤੂੰ ਕਹਿਣਾ ਚਾਹੁੰਦੀ ਤੁਹਾਡਾ ਸ਼ੀਸ਼ਾ ਨਾ ਤੋੜ ਦਿਆ ਸੀ ਇਨਡਾਇਰੈਕਟਲੀ ਵੇ ਚ, ਐਂ ਕਹਿੰਦੀ ਨਾ ਭਾਜੀ ਇਹ ਇਹ ਹਾਂ ਐ ਹਾਂ ਬਈ, ਇਹ ਕਹਿਣਾ ਚਾਹੁੰਦੇ ਤੁਸੀਂ।
ਪਹਿਲੋਂ ਹੀ ਵਾਰਨਿੰਗ ਦੇਈ ਜਾਂਦੀ।
ਹਨਾ, ਤੇ ਨਵਾਂ ਨਵਾਂ ਵਿਆਹ ਸੀ, ਰਵਿੰਦਰ ਵਿਚਾਰਾ ਡਰ ਗਿਆ ਵੀ ਤੇਰੀ ਭਾਬੀ ਬੋਲੂਗੀ। ਮੈਂ ਕਿਹਾ ਆ ਕੇ ਪਤਾ ਕੀ ਕਿਹਾ? ਮੈਂ ਕਿਹਾ ਜੁੱਤੀ ਵਾਲੀ ਚੀਜ਼
ਨਹੀਂ, ਚੱਲ ਜਾ ਉਹਨਾਂ ਕੋਲੇ।
ਯਾਰ
ਡਰਾਈ ਫਰੂਟਸ
ਆ ਅੱਜ ਤਾਂ ਖਾ ਲੇਗਾ ਤੇ ਕੱਲ ਨੂੰ ਹੈ ਹੈ ਆਹੋ, ਅੱਜ ਤਾਂ ਖਾ ਲੇਗਾ।
ਆਲੂ ਬੈ ਮੂੰਗਫਲੀ ਦੇ।
ਐ ਮਾਸੜਾ, ਇਹਨੂੰ ਕਹ ਅੱਜ ਤਾਂ ਡਰਾਈ ਫਰੂਟ ਖਾ ਲੇਗਾ ਤੇ ਕੱਲ ਨੂੰ
ਕੱਲ ਵੀ ਇਹ ਮੂੰਗਫਲੀ ਬਾਹਰੋਂ।
ਹੈ।
ਘੋੜੇ ਦੇ ਨਾਲ ਜੂਮ ਮਾਰਿਆ ਕਰੋ ਮੇਰੇ।
ਘੋੜੇ ਘੋੜੇ ਦਾ ਰਾਤ ਸਾਈਡ ਤੇ ਆਪਣੇ
ਆਹ ਵੇਲਾ ਭੈਣ ਜਾਣ ਕੇ ਘੋੜਾ ਵਿਖਾਉਂਦੇ ਆ।
ਬਰੋਬਰ ਘਰ ਆਪਣਾ ਹੀ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਤਰੇ ਹੋ ਜਾਣੇ ਇਹਨਾਂ ਵਿੱਚ ਹੀ।
ਹੈ, ਇੱਧਰ ਨੂੰ ਕਰ ਲੈ, ਮੇਜ਼ ਖਿੱਚ ਲੈ, ਮੈਂ ਨਾ ਇੱਥੇ ਹੀ ਆਪਣਾ ਚਲਾ ਦੇਣਾ ਸੀ ਕੰਮ।
ਪੁੱਤ ਰੁਕ ਜਾ, ਉਹਨਾਂ ਨੂੰ ਪਾ ਲਾ ਪਹਿਲਾਂ।
ਹੈਂ, ਜੋ ਰੁਕ ਜਾ ਦੋ ਮਿੰਟ, ਬਹਿ ਸਾਈਡ ਤੇ।
ਬੈਠ ਵਾਲਾ ਬੰਦਾ ਆਇਆ, ਮੈਨੂੰ ਸਾਰੇ ਪਾ ਦਿਓ, ਟੈਨਸ਼ਨ।
ਆਹੋ, ਹਾਲੇ ਭਾਜੀ।
ਕਿਹੜੇ ਕਿਹੜੇ ਖਾਣੇ ਭਾਜੀ? ਜੋ ਆਵੇ ਰਾਜੀ ਆਵੇ।
ਹਾਂ, ਸਾਰਾ ਕੁਝ ਹੀ ਆਵੇ ਤੇ ਭਾਜੀ ਉਹ ਦੂਜਾ ਰਹਿ ਗਿਆ ਆਪਣਾ ਚਿਕਨ ਸ਼ੈਸ਼ਲੇ।
ਨਹੀਂ ਨਹੀਂ
ਉਹ ਉਹ ਬਾਹਰ ਕਾਢ ਦੀ ਧਰਿਆ ਗਿਆ, ਹਲੇ ਬੰਦਾ ਪਿਆ ਵਾ ਤੁਹਾਡੇ ਤੇ।
ਇਹ ਗੋਭੀ ਵਾਲੇ ਭਾਈ ਨੇ, ਮੈਂ ਪਨੀਰ ਵਾਲੇ ਖਾਓ।
ਪਨੀਰ ਆ ਯਾਰ, ਭ- ਭਾਜੀ ਦੀ ਸਿਹਤ ਬਣੀ ਕੋਈ ਮਾੜੇ ਮੋਟ ਪਤਾ ਲੱਗੇ ਵੀ ਸਹੁਰੇ ਦੀ ਖਾ ਕੇ ਸਿਹਤ ਬਣੀ ਕਿ ਨਹੀਂ ਵੀ। ਲੈ ਦੱਸ, ਦੇਖੋ ਪਲੇਟ ਪ੍ਰਾਹੁਣੇ ਦੀ ਪਲੇਟ ਤਾਂ ਫੁੱਲ ਹੀ ਜਾਵੇ ਸਰੋਵਰਾ। ਮੈਂ ਪਾ ਦਈਏ ਭਰਾ ਦੀ, ਮੈਂ ਸਰਵ ਕਰਦਾ ਪਿਆ ਯਾਰ। ਲੋਕ ਐ ਬੜਾ ਕਹਿ ਦਿੰਦੇ ਕਿ ਸਨੋਵਰ ਆਪਦੀਆਂ ਪਲੇਟਾਂ 'ਚ ਪਾ ਕੇ ਬਹਿ ਜਾਂਦਾ ਵਾ। ਵਿਖਾ ਦਈਏ ਨਾ ਕਿ ਸਾਰਿਆਂ ਨੂੰ ਪਾਉਂਦੇ ਆ ਸਰਵ, ਸਾਰਿਆਂ ਨੂੰ ਕਹਿੰਦੇ। ਚੱਲਾ ਤਾਂ ਹੁਣ ਉੱਧਰ ਕਾਲ ਹੀ ਆ। ਓਹੋ, ਡਾਂਡੀ ਲੈ ਗਈ ਤੇ ਚੱਲ ਕੋਈ ਨਹੀਂ। ਪਿੱਛੇ ਭਾਜੀ ਦੂਜੇ ਵੱਡੇ ਵੀ ਬੈਠਾ ਵਾ।
ਟੈਨਸ਼ਨ ਲੈ ਯਾਰ।
ਅੱਛਾ, ਤੁਸੀਂ ਨਹੀਂ ਭਾਜੀ, ਤੁਸੀਂ ਚਿਕਨ ਸ਼ੈਸ਼ ਲਈ? ਅੱਛਾ, ਤੁਸੀਂ ਚਿਕਨ ਸ਼ੈਸ਼ ਲਈ ਗੱਲਾਂ ਖਾਓਗੇ ਹੈ?
ਜੋ ਵੀ ਪੁੱਤ
ਪਾ ਕੇ ਬਹਿ ਜਾਂਦਾ ਵਾ, ਵਿਖਾ ਦਈਏ ਨਾ ਕਿ ਸਾਰਿਆਂ ਨੂੰ ਪਾਉਂਦੇ ਆ।
ਹੁਣ ਮੈਂ ਖਾਣ ਮੈਂ ਫੇਰ ਸਟੋਰੀ ਪਾ ਦੇਣੀ।
ਚੱਲਾ ਤਾਂ ਹੁਣ ਉੱਧਰ।
ਨਹੀਂ, ਚੈੱਕ ਕਰ, ਇੱਕ ਘੋਟੇ ਦੀ, ਇੱਕ ਘੋਟੇ ਦੀ, ਇੱਕ ਇਹਦੀ, ਇੱਕ ਇਹਦੀ। ਓਕੇ।
ਸਾਡੇ ਵਾਂਗੂ।
ਵੀ ਨਹੀਂ।
Please please stop, I am not ਲਮਕਿੰਗ ਬਾਰੀ ਥਾਣੀ।
ਉਹਨੂੰ ਤਾਂ ਦਿਖਦਾ ਕੋਈ ਨਹੀਂ। ਸਨੋਵਰ ਲਮਕਿਆ, ਬਿੱਲੀ ਵਾਂਗੂ ਝਾਕਦਾ ਸੀ।
ਮੈਂ ਕਿਹੜਾ ਲਮਕ ਗਿਆ ਯਾਰ ਭਾਜੀ? ਲਮਕ ਵੇਖਿਆ ਮੈਨੂੰ ਗੱਡੀ ਦੇ?
ਉਹਨੇ ਕੀ ਵੇਖਣਾ, ਉਹ ਤਾਂ ਸਾਡੇ ਤੋਂ ਅੱਗੇ ਸੀ।
ਪ੍ਰੋਟੋਕਾਲ ਵਿਖਾਉਣਾ ਪੈਂਦਾ ਗੱਡੀਆਂ ਦਾ, ਸਮਝੀ ਨਾ? ਸਨੈਪ ਸਨੈਪ ਫਸਟ, ਤੈਨੂੰ ਪਤਾ।
ਤੇ ਹੁਣ ਮੰਨਿਆ ਕਿ ਨਹੀਂ? ਨਹੀਂ ਨਹੀਂ, ਹੁਣ ਕਿਵੇਂ ਮੰਨਿਆ ਮੈਂ?
ਚੁੱਪ, ਇੱਥੇ ਗੱਲ ਰਹਿ ਜਾ ਆਪਣੇ ਦੋਵਾਂ 'ਚ।
ਆਹੋ, ਦੋਵਾਂ ਚ ਹੀ ਰਵੇ।
ਰੁਪਈਏ ਦਸ ਰੁਪਈਏ ਦੇ ਦੇਣਾ, ਗੱਲ ਇੱਥੇ ਰਹਿ ਜੇ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।